5-7 ਦਿਨ ਤੋਂ ਮੇਰੀ ਆਪਣੇ ਆਪ ਨਾਲ ਬੜੀ ਜੱਦੋ-ਜਹਿਦ ਚੱਲ ਰਹੀ ਸੀ ਕਿ ਇੱਕ ਮੁੱਦੇ ਉੱਤੇ ਮੈਂ ਬੋਲਾਂ ਜਾਂ ਨਾ ਬੋਲਾਂ, ਤੇ ਅੱਜ ਮੈਂ ਡਿਸਾਈਡ ਕੀਤਾ ਕਿ ਉਸ ਮੁੱਦੇ ਤੇ ਮੇਰਾ ਬੋਲਣਾ ਬਣਦਾ, ਕਿਉਂਕਿ ਉਹ ਪੰਜਾਬ ਦਾ ਮੁੱਦਾ ਹੈ। ਸਾਡੇ ਦੋਸਤ ਇੱਕ ਆਈਫਾ ਪੰਜਾਬੀ ਅਵਾਰਡ ਲੈ ਕੇ ਮੋਹਾਲੀ ਵਿੱਚ ਆ ਰਹੇ ਨੇ, ਜਿਹਦੇ ਵਿੱਚ ਬਹੁਤ ਸਾਰੇ ਆਰਟਿਸਟ ਜਿਹੜੇ ਉਹ ਪਰਫਾਰਮ ਕਰ ਰਹੇ ਨੇ। ਬਹੁਤ welcome ਹੈ, ਬਹੁਤ ਹੋਣਾ ਚਾਹੀਦਾ। ਵਧੀਆ ਸ਼ੋਅ ਜਿਹੜੇ ਨੇ ਉਹ ਲੋਕਾਂ ਨੂੰ ਦਿਖਾਣੇ ਚਾਹੀਦੇ ਆ, ਸਾਡੇ ਬੱਚਿਆਂ ਨੂੰ ਦਿਖਾਣੇ ਚਾਹੀਦੇ ਆ, ਜਾਂ ਹੋਰ ਜਿਹੜੇ ਸਾਡਾ ਕਲਚਰ ਆ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਪਰ ਮੈਨੂੰ ਇੱਕ ਗੱਲ ਦਾ ਵਿਰੋਧ ਹੈ ਕਿ ਉੱਥੇ ਇੱਕ ਬੰਦਾ ਜਿਹਨੂੰ ਅਸੀਂ ਸਾਰੀ ਉਮਰ ਇਹ ਕਹਿੰਦੇ ਰਹੇ ਕਿ ਉਹਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਤਾ, ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਨਾਮ ਯਾਦ ਕਰਾ ਤੇ, ਬਦਮਾਸ਼ੀ ਦੇ ਨਾਮ ਯਾਦ ਕਰਾ ਤੇ, ਤੇ ਵੋਡਕਾ ਦਾ ਨਾਮ ਯਾਦ ਕਰਾ ਤਾ, ਸਾਰੀਆਂ ਚੀਜ਼ਾਂ ਦਾ, ਐਸੀਆਂ ਚੀਜ਼ਾਂ ਦਾ ਨਾਮ ਯਾਦ ਕਰਾ ਤਾ, ਹਨੀ ਸਿੰਘ, ਤੁਸੀਂ ਸਮਝ ਹੀ ਗਏ ਹੋਵੋਗੇ, ਉਹ ਵੀ ਪਰਫਾਰਮ ਕਰਨ ਆ ਰਿਹਾ। ਤੇ ਮੈਨੂੰ ਦੁੱਖ ਲੱਗਿਆ ਇਸ ਗੱਲ ਤੋਂ ਕਿ ਸਾਡੇ ਕੋਲ ਕਲਾਕਾਰ ਮੁੱਕ ਗਏ ਆ, ਕਿ ਸਾਡੇ ਕੋਲ ਵਧੀਆ ਆਰਟਿਸਟ ਨਹੀਂ ਹੈਗੇ ਪੰਜਾਬ ਦੇ ਵਿੱਚ, ਜਾਂ ਹੋਰ ਬਾਹਰੋਂ ਵੀ ਜਿਹੜੇ ਆਰਟਿਸਟ ਨੇ। ਸਾਡੇ ਕੋਲ ਬੜੇ ਬੜੇ ਵੱਡੇ ਆਰਟਿਸਟ ਨੇ ਜਿਹੜੇ ਸਾਡੇ ਬੱਚਿਆਂ ਨੂੰ ਵਧੀਆ ਗਾਇਕੀ ਸੁਣਾ ਸਕਦੇ ਆ, ਵਧੀਆ ਚੀਜ਼ਾਂ ਸੁਣਾ ਸਕਦੇ ਆ। ਤੇ ਥੋੜ੍ਹੇ ਦਿਨ ਪਹਿਲਾਂ ਤੱਕ ਉਹਦੇ ਤੇ FIR ਹੋ ਰਹੀ ਸੀ ਕਿ ਉਹਨੇ ਜਿਹੜਾ ਗੰਦਾ ਗਾਣਾ ਹੁਣੇ ਕੱਢਿਆ, ਉਹਦੇ ਤੇ FIR ਹੋ ਰਹੀ ਸੀ। ਦੂਸਰਾ, ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਲੈ ਕੇ ਚੱਲ ਰਹੀ ਹੈ, ਤੇ ਫਿਰ ਵੀ ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ। ਔਰ ਉਸ ਤੋਂ ਵੀ ਵੱਡੀ ਗੱਲ, ਜਿਹੜੇ ਬੰਦੇ ਨੇ ਸ਼ਰੇਆਮ ਇੰਟਰਵਿਊ ਦੇ ਵਿੱਚ ਕਿਹਾ ਕਿ मैं इनकी नस्लों के DNA में नशा घुसा दूंगा, ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ, ਕੀ ਮਜਬੂਰੀ ਹੈ? ਮੈਂ ਮੰਨਦਾ ਹਾਂ ਕਿ ਦਿੱਲੀ, ਬੰਬੇ, ਬੈਂਗਲੌਰ, ਉਹ ਪੰਜਾਬ ਨੂੰ ਨਹੀਂ ਸਮਝਦਾ, ਉਹ ਪੰਜਾਬ ਦੀ ਸਾਈਕੀ ਨੂੰ ਨਹੀਂ ਸਮਝ ਸਕਦਾ, ਪੰਜਾਬ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਦਾ, ਪੰਜਾਬ ਦੇ ਦੁੱਖ ਸੁੱਖ ਨੂੰ ਨਹੀਂ ਸਮਝ ਸਕਦਾ। ਪਰ ਅਸੀਂ ਜਾਂ ਜਿੰਨੇ ਵੀ ਸਾਰੇ ਲੋਕ ਹਾਂ, ਅਸੀਂ ਨੇਤਾ ਲੋਕ ਹਾਂ, ਅਸੀਂ ਤੇ ਇਸ ਗੱਲ ਨੂੰ ਸਮਝਦੇ ਹਾਂ। ਸੋ ਮੈਂ ਬੇਨਤੀ ਕਰਾਂਗਾ DGP ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ ਔਰ ਮੈਮ ਗਿੱਲ ਮੈਮ, ਜਿਹੜੇ ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਬਾਰੇ ਗੱਲ ਹੋ ਰਹੀ ਸੀਗੀ ਕਿ ਇਹਨਾਂ ਬੰਦਿਆਂ ਨੂੰ ਰੋਕਿਆ ਜਾਏ, ਇਹਨਾਂ ਬੰਦਿਆਂ ਨੂੰ, ਇਹਨਾਂ ਦੇ ਗਾਣੇ ਰੋਕੇ ਜਾਣ। ਕੀ ਮਜਬੂਰੀ ਹੈ ਸਾਡੀ ਕਿ ਅਸੀਂ ਉਸ ਬੰਦੇ ਨੂੰ ਰੋਕ ਨਹੀਂ ਪਾ ਰਹੇ? ਕਿ ਕੀ ਪ੍ਰੈਸ਼ਰ ਹੈ, ਕੀ ਚੀਜ਼ ਹੈ? ਸੋ ਮੈਨੂੰ ਪਤਾ ਹੈ, ਜ਼ਰੂਰੀ ਨੋਟਿਸ ਇਹ ਵੀ ਹੈ ਕਿ ਕੁਝ ਬੰਦਿਆਂ ਨੇ ਕਹਿਣਾ ਕਿ ਬੜਾ ਫਰਸਟ੍ਰੇਟਡ ਹੋ ਕੇ ਬੋਲ ਰਿਹਾ ਜਾਂ ਇਹ ਫਰਸਟ੍ਰੇਸ਼ਨ ਹੈ। ਹਾਂ, ਮੈਨੂੰ ਫਰਸਟ੍ਰੇਸ਼ਨ ਹੈਗੀ ਆ। ਪੰਜਾਬ ਦੇ ਵਿਰੁੱਧ ਕੋਈ ਵੀ ਬੰਦਾ ਕੋਈ ਵੀ ਚੀਜ਼ ਕਰੇਗਾ ਤੇ ਮੈਨੂੰ ਫਰਸਟ੍ਰੇਸ਼ਨ ਹੋਵੇਗੀ, ਮੈਨੂੰ ਉਹ ਦੁੱਖ ਹੋਏਗਾ, ਮੇਰੇ ਅੰਦਰ ਜਿਹੜਾ ਉਹ ਜ਼ਖਮ ਹੋਰ ਭਰਦਾ ਜਾਵੇਗਾ। ਤੇ ਦੂਸਰਾ, ਜਿਹੜੇ ਲੋਕਾਂ ਨੇ ਇਹ ਬੋਲਣਾ ਕਿ ਹਾਂ ਫਰਸਟ੍ਰੇਸ਼ਨ ਹੈ, ਵੀ ਇਹਦੇ ਕੋਲ ਕੰਮ ਨਹੀਂ ਹੈ, ਉਹਨਾਂ ਨੂੰ ਵੀ ਮੈਂ ਇੱਕ ਨੋਟਿਸ ਦੇਣਾ ਚਾਹੁੰਦਾ, ਉਹਨਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਆਪਣੇ ਜਿਹੜਾ ਮਰਜ਼ੀ ਵੀ ਕਲਾਕਾਰ ਲੈ ਆਇਓ, ਉਹਦੀਆਂ IT